ਤੂਸ਼ ਪਸ਼ਮੀਨੇ ਵਿੱਚ ਆਪਾਂ ਬਹੁਤ ਵੱਡਾ ਧਮਾਕਾ ਕਰਨ ਲੱਗਿਆ ਜੀ। ਪਿਓਰ ਤੂਸ਼ ਪਸ਼ਮੀਨਾ ਜੀ। ਪਹਿਲਾਂ ਸਟੱਫ ਚੈੱਕ ਕਰੋ ਜੀ, ਬਹੁਤ ਹੈਵੀ ਸਟੱਫ ਹੁੰਦਾ ਜੀ, ਇਹ ਗਰਮ ਕੱਪੜਾ ਹੁੰਦਾ ਤੂਸ਼ ਪਸ਼ਮੀਨਾ ਜੀ। ਬਹੁਤ ਵੱਡਾ ਇਹ ਧਮਾਕਾ ਕਰਨ ਲੱਗੇ ਜੀ। ਲਓ ਜੀ, ਪਹਿਲਾਂ ਡਿਜ਼ਾਈਨ ਚੈੱਕ ਕਰੋ ਜੀ। ਚਾਰ ਇਹਦੇ ਵਿੱਚ ਕਲਰ ਦੇਵਾਂਗੇ ਇਸ ਡਿਜ਼ਾਈਨ ਦੇ ਵਿੱਚ ਜੀ। ਪਿਓਰ ਤੂਸ਼ ਪਸ਼ਮੀਨਾ ਜੀ, ਚਾਰ ਕਲਰ ਦੇਵਾਂਗੇ। ਬਹੁਤ ਹੀ ਵੱਡਾ ਧਮਾਕਾ ਕਰਨ ਲੱਗਿਆ ਜੀ, ਜਿਹੜਾ ਕਿ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਮਿਲ ਸਕਦਾ ਇਸ ਰੇਟ ਦੇ ਵਿੱਚ ਜੀ। ਲਓ ਜੀ, ਕਲਰ ਚੈੱਕ ਕਰੀ ਜੋ, ਚਾਰ ਕਲਰ ਨੇ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆਊਗਾ, ਸਕਰੀਨ ਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਅੱਠ ਸੌ ਨੌ ਸੌ ਵਾਲਾ ਸੂਟ ਤੂਸ ਪਸ਼ਮੀਨੇ ਦਾ ਜੀ, ਸਾਢੇ ਤਿੰਨ ਸੌ ਦਾ ਜੀ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣੇ ਜੀ, ਤੂਸ਼ ਪਸ਼ਮੀਨੇ ਦਾ ਆਲ ਓਵਰ ਸੂਟ ਸਿਰਫ ਸਾਢੇ ਤਿੰਨ ਸੌ ਦਾ ਜੀ। ਤੁਸੀਂ ਆਲ ਪੰਜਾਬ ਚੋਂ ਕਿਤੋਂ ਵੀ ਤੁਹਾਨੂੰ ਮਿਲ ਨਹੀਂ ਸਕਦਾ, ਜਿੱਥੇ ਮਰਜ਼ੀ ਟਰਾਈ ਮਾਰੋ ਜੀ। ਤੂਸ਼ ਪਸ਼ਮੀਨਾ ਪੂਰਾ ਪੰਜ ਮੀਟਰ ਆਲ ਓਵਰ ਸੂਟ ਸਾਢੇ ਤਿੰਨ ਸੌ ਦਾ ਜੀ। ਲਓ ਜੀ, ਚੈੱਕ ਕਰੋ ਜੀ, ਚੌਥਾ ਕਲਰ ਇਹ ਹੈ ਜੀ। ਚਾਰ ਕਲਰ ਨੇ ਇਹਦੇ ਜੀ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ, WhatsApp order ਕਰ ਦਿਓ ਸਾਨੂੰ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ ਜੀ, ਪੰਜਵਾਂ ਇਹਦੇ ਵਿੱਚ ਡਿਜ਼ਾਈਨ ਆ ਇਹ ਸੀਗਾ, ਇਹਦੇ ਵਿੱਚ ਕਲਰ ਇੱਕੋ ਹੀ ਆ ਜੀ। ਲਓ ਜੀ, ਪਿਓਰ ਤੂਸ ਪਸ਼ਮੀਨਾ ਅੱਠ ਸੌ ਨੌ ਸੌ ਵਾਲਾ ਸਾਢੇ ਤਿੰਨ ਸੌ ਦਾ ਜੀ। ਓਪਨ ਚੈਲੰਜ ਰੇਟ ਹੈ ਜੀ, ਸਾਢੇ ਤਿੰਨ ਸੌ। ਲਓ, ਚੈੱਕ ਕਰ ਲਓ ਇੱਕ ਵਾਰੀ।